ਪਰਮ ਸਤਿਕਾਰ ਗੁਰੂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀ, ਗੁਰੂ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵਡਭਾਗੀ ਹੋ ਜੋ ਇਸ ਸਮੇਂ ਸਰਦਾਰ ਓਂਕਾਰ ਸਿੰਘ ਜੀ ਦੀ ਅੰਤਮ ਅਰਦਾਸ ਵਿੱਚ ਸ਼ਾਮਲ ਹੋ ਕੇ ਉਹਨਾਂ ਨੂੰ ਆਪਣੇ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਹੋ। ਨਾਲ ਦੇ ਨਾਲ ਇਹ ਜੋ ਘੜੀਆਂ ਸਾਨੂੰ ਮਿਲੀਆਂ ਹਨ, ਇਹਨਾਂ ਨੂੰ ਵੀ ਸਫਲਾ ਕਰ ਰਹੇ ਹੋ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਮੇਰੇ ਤੋਂ ਪਹਿਲਾਂ ਸਰਦਾਰ ਨਰਿੰਦਰ ਸਿੰਘ ਜੀ ਪ੍ਰਿੰਸੀਪਲ ਅਤੇ ਵੀਰ ਤਜਿੰਦਰ ਜੀ, ਜਿਨ੍ਹਾਂ ਨੇ ਸਰਦਾਰ ਓਂਕਾਰ ਸਿੰਘ ਜੀ ਦੇ ਜੀਵਨ ਤੇ ਕਾਫੀ ਵਿਚਾਰਾਂ ਰੱਖੀਆਂ ਨੇ। ਸਮਾਂ ਬਹੁਤ ਹੋ ਗਿਆ ਹੈ, ਕਿਉਂਕਿ ਜੋ ਜੰਮੂ ਤੋਂ ਸੰਗਤ ਆਈ ਹੈ, ਉਹਨਾਂ ਨੇ ਵਾਪਸ ਵੀ ਜਾਣਾ ਹੈ। ਅਸੀਂ ਬਾਰਾਂ ਵਜੇ ਅਰਦਾਸ ਦਾ ਸਮਾਂ ਰੱਖਿਆ ਸੀ। ਮੇਰੀ ਖਾਸ ਕਰਕੇ ਬੁਲਿਆ ਬੁਲਾਰੇ ਜੋ ਸਾਡੇ ਹਨ ਜਾਂ ਜੋ ਕੀਰਤਨੀ ਜਥੇ ਹਨ, ਉਹਨਾਂ ਅੱਗੇ ਬਹੁਤ ਬੇਨਤੀ ਹੈ ਪੁਰਜ਼ੋਰ ਕਿ ਜੋ ਮਿੱਥਿਆ ਹੋਇਆ ਟਾਈਮ ਪਰਿਵਾਰ ਵੱਲੋਂ ਜਾਂ ਪ੍ਰਬੰਧਕਾਂ ਵੱਲੋਂ ਦਿੱਤਾ ਜਾਏ, ਸਮੇਂ ਦੇ ਅੰਦਰ ਸਮਾਪਤੀ ਕਰਨੀ ਜ਼ਰੂਰੀ ਹੈ। ਜੋ ਬੰਦੇ ਸਮੇਂ ਦੀ ਕਦਰ ਨਹੀਂ ਕਰਦੇ, ਉਹ ਇਨਸਾਨ, ਉਹ ਕੌਮਾਂ ਮਿਟ ਜਾਂਦੀਆਂ ਨੇ। ਇਸ ਲਈ ਮਾਨਯੋਗ ਮਹੰਤ ਸਾਹਿਬ ਜੀ ਵੀ ਤੇ ਪਿਛਲੇ ਵਾਰੀ ਸਾਡੇ ਕੋਲ ਦੀਵਾਨ ਵਿੱਚ ਪੁੱਜੇ ਸਨ। ਉਹਨਾਂ ਨੇ ਵੀ ਇਸ ਗੱਲ ਦਾ ਨੋਟਿਸ ਲਿਆ ਸੀ ਕਿ ਜੋ ਵੀ ਪ੍ਰੋਗਰਾਮ ਜੋ ਸਮਾਂ ਮਿੱਥਿਆ ਜਾਏ, ਉਸ ਸਮੇਂ ਮਿੱਥੇ ਸਮੇਂ ਅਨੁਸਾਰ ਉਸ ਦਾ ਭੋਗ ਪਾਇਆ ਜਾਏ। ਜਿਨ੍ਹਾਂ ਵੀਰਾਂ ਨੂੰ ਜੋ ਸਾਡੇ ਬੁਲਾਰੇ ਹਨ, ਪ੍ਰਬੰਧਕ ਹਨ ਜਾਂ ਕੀਰਤਨੀ ਜਥੇ ਹਨ, ਉਹਨਾਂ ਨੂੰ ਬੇਨਤੀ ਹੈ ਕਿ ਸਮੇਂ ਸਿਰ ਪੁੱਜਣ ਦੀ ਕੋਸ਼ਿਸ਼ ਕੋਸ਼ਿਸ਼ ਕੀਤੀ ਜਾਵੇ। ਮੈਂ ਸੰਗਤ ਦਾ ਜ਼ਿਆਦਾ ਸਮਾਂ ਨਹੀਂ ਲਵਾਂਗਾ। ਬਰਾਦਰੀ ਭਾਈਚਾਰੇ ਵੱਲੋਂ ਆਈ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ। ਇਹ ਜੋ ਪ੍ਰੋਗਰਾਮ ਵਿਸ਼ੇਸ਼ ਤੌਰ ਤੇ ਰੱਖਿਆ ਗਿਆ ਸੀ, ਬੀਬੀ ਇੰਦਰਜੀਤ ਕੌਰ ਜੀ, ਜੋ ਧਰਮ ਸੁਪਤਨੀ ਸਰਦਾਰ ਓਂਕਾਰ ਸਿੰਘ ਜੀ, ਉਹਨਾਂ ਦੇ ਬੇਟੇ ਸਰਦਾਰ ਭੁਪਿੰਦਰ ਸਿੰਘ ਜੀ, ਉਹਨਾਂ ਦੇ ਦਮਾਦ Ranjeet Singh ਜੀ ਯੂਪੀ ਅਤੇ ਉਹਨਾਂ ਦੇ ਛੋਟੇ ਦਮਾਦ ਇਕਬਾਲ ਸਿੰਘ ਜੀ ਹੈ, ਔਰ ਇਹਨਾਂ ਸਾਰੇ ਪਰਿਵਾਰਾਂ ਨੇ ਮਿਲ ਕੇ ਇਹ ਜੋ ਪ੍ਰੋਗਰਾਮ ਨੂੰ ਸਿਰੇ ਚੜਾਇਆ ਹੈ। ਓਂਕਾਰ ਸਿੰਘ ਜੀ ਦਾ ਜੀਵਨ ਜਿੱਥੇ ਤੁਸੀਂ ਸਰਵਣ ਕੀਤਾ ਹੈ, ਬਹੁਤ ਹੀ ਗਰੀਬ ਹਾਲਤ ਵਿੱਚ ਉਸਨੇ ਆਪਣੇ ਬੱਚਿਆਂ ਨੂੰ ਉੱਚ ਸਿੱਖਿਆ ਦਿੱਤੀ ਹੈ। ਔਰ ਇਹ ਜੋ ਪਰਿਵਾਰ ਹੈ, ਡੇਰਾ ਸੰਤਪੁਰਾ ਨੰਗਾਲੀ ਸਾਹਿਬ ਦਾ ਬਹੁਤ ਹੀ ਵੱਡਾ ਉਪਾਸ਼ਕ ਸ਼ਰਧਾਲੂ ਪਰਿਵਾਰ ਹੈ। ਮਾਨਯੋਗ ਮਹੰਤ ਸਾਹਿਬ ਜੀ ਪਿਛਲੇ ਦਿਨਾਂ ਇੱਥੇ ਪੁੰਛ ਵਿੱਚ ਇੱਕ ਸਪੈਸ਼ਲ ਵਿਸ਼ੇਸ਼ ਦੌਰੇ ਤੇ ਪੁੱਜੇ ਸਨ। ਤੁਹਾਨੂੰ ਪਤਾ ਹੈ ਕਿ ਜੋ ਪਿਛਲੇ ਹਾਲਾਤਾਂ ਵਿੱਚ ਸਾਡੇ ਕੁਝ ਪੁੰਛ ਦੇ ਅੰਦਰ ਕਾਰਪੇਟ ਬੰਬਿੰਗ ਜੋ ਪਾਕਿਸਤਾਨ ਵੱਲੋਂ ਕੀਤੀ ਗਈ, ਸਾਡੇ ਕੁਝ ਵਿਅਕਤੀ ਸ਼ਹੀਦ ਹੋ ਗਏ ਸਨ। ਉਹਨਾਂ ਸ਼ਹੀਦ ਪਰਿਵਾਰਾਂ ਕੋਲ ਮਹੰਤ ਸਾਹਿਬ ਜੀ ਪੁੱਜੇ ਤੇ ਜਦੋਂ ਓਂਕਾਰ ਸਿੰਘ ਜੀ ਦੀ ਡੈਥ ਹੋਈ ਹੈ, ਉਸ ਦਿਨ ਇਹ ਦਰੇ ਬਾਬਾ ਕੁਲਦੀਪ ਸਿੰਘ ਜੀ ਦੇ ਘਰ ਵੀ ਇੱਕ ਪ੍ਰੋਗਰਾਮ ਸੀ, ਉੱਥੇ ਸੀ ਉਹਨਾਂ ਨੂੰ ਟੈਲੀਫੋਨ ਮਿਲਿਆ ਤੇ ਉਸੇ ਵੇਲੇ ਕਹਿੰਦੇ ਹਨ ਕਿ ਨਹੀਂ ਚੱਲਣਾ ਹੈ। ਇਸੇ ਵੇਲੇ ਓਂਕਾਰ ਸਿੰਘ ਜੀ ਦੇ ਘਰ ਆ ਕੇ ਇਹਨਾਂ ਨੇ ਅਰਦਾਸ ਕੀਤੀ। ਓਂਕਾਰ ਸਿੰਘ ਜੀ ਤਕਰੀਬਨ ਚਾਰ ਪੰਜ ਮਹੀਨੇ ਜੰਮੂ ਵੀ ਇਹਨਾਂ ਦਾ ਇਲਾਜ ਚੱਲਿਆ ਹੈ, ਯੂਪੀ ਦੇ ਘਰ ਹੀ ਰਹੇ ਹਨ। ਮਾਨਯੋਗ ਮਹੰਤ ਸਾਹਿਬ ਜੀ ਉੱਥੇ ਵੀ ਦੋ ਤਿੰਨ ਵਾਰ ਉਹਨਾਂ ਦੇ ਘਰ ਪੁੱਜ ਕੇ ਅਰਦਾਸ ਕੀਤੀ ਹੈ, ਦੀਵਾਨ ਵਿੱਚ ਵੀ ਹਾਜ਼ਰੀ ਭਰੀ ਹੈ। ਮਾਨਯੋਗ ਮਹੰਤ ਸਾਹਿਬ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਕਿ ਉਹਨਾਂ ਨੇ ਆਪਣਾ ਇਤਨਾ ਕੀਮਤੀ ਸਮਾਂ ਕੱਢ ਕੇ ਪਰਿਵਾਰ ਕੋਲ ਪੁੱਜੇ ਹਨ, ਕਿਉਂਕਿ ਇਹ ਸ਼ਰਧਾਲੂ ਪਰਿਵਾਰ ਹੈ ਡੇਰੇ ਦਾ। ਸੋ ਮੈਂ ਜ਼ਿਆਦਾ ਸਮਾਂ ਤੁਹਾਡਾ ਨਹੀਂ ਲਵਾਂਗਾ। ਸਾਰਿਆਂ ਨੂੰ ਬੇਨਤੀ ਹੈ, ਜੋ ਜੰਮੂ ਤੋਂ ਸੰਗਤਾਂ ਆਈਆਂ ਦੀਆਂ- ਆਈਆਂ ਹਨ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਪੁੰਛ ਦੀ ਬਰਾਦਰੀ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ। ਸਾਨੂੰ ਸਾਡੀਆਂ ਜਿਹੜੀਆਂ ਸੰਸਥਾਵਾਂ ਨੇ, ਉਹਨਾਂ ਨੂੰ ਇਹ ਜ਼ਰੂਰ ਸੋਚਣਾ ਚਾਹੀਦਾ ਹੈ, ਇਸ ਤਰ੍ਹਾਂ ਦੇ ਜੋ ਪਰਿਵਾਰ ਹਨ, ਗਰੀਬ ਪਰਿਵਾਰ, ਜੋ ਗੁਰੂ ਦੇ ਦੱਸੇ ਹੋਏ ਹੁਕਮ ਅਨੁਸਾਰ ਚੱਲਦੇ ਹਨ, ਉਹਨਾਂ ਦੀ ਪੂਰੀ ਪੂਰੀ ਮਦਦ ਕੀਤੀ ਜਾਵੇ। ਗੁਰੂ ਅ, ਦਾ ਲੰਗਰ ਪਰਿਵਾਰ ਵੱਲੋਂ ਤਿਆਰ ਹੈ। ਸਾਰਿਆਂ ਨੂੰ ਬੇਨਤੀ ਹੈ ਕਿ ਲੰਗਰ ਛਕ ਕੇ ਜਾਣਗੇ। ਇਤਨੀਆਂ ਬੇਨਤੀਆਂ ਪਰਿਵਾਰ।